ਰੋਹੀ ਕਿ ਮੈਂ ਨਾ ਕੁਛ ਆਪਣੇ ਮਾਰਕੀਟ ਦੇ ਕੰਮਾਂ ਤੋਂ ਸ਼ਾਮ ਨੂੰ ਕੋਈ 6:30 ਦੇ ਲਗਭਗ ਆਪਣੇ ਘਰ ਨੂੰ ਜਾ ਰਿਹਾ ਸੀ ਰਸਤੇ ਵਿੱਚ ਦਿਨੇਸ਼ ਕੋਸਰ ਨੇ ਦੇਖਿਆ ਮੈਨੂੰ ਅੱਗੇ ਆਉਂਦਿਆਂ ਨੂੰ ਤੇ ਇਹਨੇ ਮੇਰੇ ਵਿੱਚ ਨਾ ਗੱਡੀ ਮਾਰੀ ਜਾਨੋਂ ਮਾਰ ਦੀ ਕੋਸ਼ਿਸ਼ ਕੀਤੀ ਆਪਣੇ ਵੱਲੋਂ ਤੇ ਥੋੜੀ ਦੇਰ ਬਾਅਦ ਜਦੋਂ ਮੈਂ ਉੱਠ ਕੇ ਇਹਨੂੰ ਪੁੱਛਿਆ ਕਿ ਕਰਨ ਦਿਆਂ ਵਾ ਇਹਨੇ ਚਿਰ ਨੂੰ ਪਿੱਛੋਂ ਇਹਦੇ ਚਾਚੇ ਦਾ ਜਦਾ ਪੋਤੇ ਆ ਹੈਪੀ ਫੋਸਲਾ ਉਹਨੇ ਪਿੱਛੋਂ ਮੈਨੂੰ ਫੜ ਲਿਆ ਦੋ ਤਿੰਨ ਜਣੇ ਹੋਰੀ ਤੇ ਇਹਨੇ ਅੱਗੇ ਸੀਟ ਵਿੱਚੋਂ ਦਾਤਰ ਕੱਢ ਕੇ ਇਹਨਾਂ ਗੱਡੀ ਦੇ ਵਿੱਚੋਂ ਤੇ ਮੇਰੇ ਤੇ ਵਾਰ ਕਰਤਾ ਇਹਨਾਂ ਨੇ ਮੈਨੂੰ ਬਹੁਤ ਕੁੱਟਿਆ ਹੱਸ ਦੇਣਾ ਥੋੜੀ ਦੇਰ ਬਾਅਦ ਜਦੋਂ ਪਬਲਿਕ ਉੱਥੇ ਰੋਲਾ ਪੈ ਗਿਆ ਤੇ ਪਬਲਿਕ ਦੇ ਕੁਝ ਬੰਦਿਆਂ ਨੇ ਮੈਨੂੰ ਛਡਾਇਆ ਮੈਨੂੰ ਤੇ ਇਹਨਾਂ ਵੱਲੋਂ ਕੋਈ ਕਸਰ ਨਹੀਂ ਸੀ ਹੈਗੀ ਮੈਨੂੰ ਮਾਰ ਦੇਣ ਦੀ ਇਹ ਮੇਰੇ ਨਾਲ ਪਤਾ ਨਹੀਂ ਕਿੰਨੀ ਕਿ ਨੈਅ ਰੱਖਦਾ ਦਿਲ ਦੇ ਵਿੱਚ ਇਹਨੇ ਅੱਗੇ ਵੀ ਮੇਰੇ ਤੇ ਝੂਠੀਆਂ ਬਰਖਾਸਤਾਂ ਸਿਟੀ ਥਾਣੇ ਇੱਕ ਕੋਈ ਮੈਂ ਨਹੀਂ ਤੇ ਇਹਨਾਂ ਦੇ ਨਾਲ ਕੋਈ ਗੱਲ ਗੱਲਬਾਤ ਹੋਈ ਕਿਸੇ ਬੰਦੇ ਦੀ ਉਹਦੇ ਵਿੱਚ ਵੀ ਇਹਨੇ ਮੈਨੂੰ ਇਨਵੋਲਵ ਕਰ ਦਿੱਤਾ ਕਦੇ ਪੁਲਿਸ ਵਾਲਿਆਂ ਨੂੰ ਕਹਿੰਦਾ ਇਹਦੇ ਕੋਲ ਪਿਸਟਲ ਹੈ ਇਹਦੇ ਕੋਲ ਦਾਤਰਾ ਜੀ ਸਾਡੀ ਦੁਕਾਨਾਂ ਤੇ ਹੁੰਦਾ ਵਾ ਸਾਨੂੰ ਧਮਕੀਆਂ ਦੇ ਕੇ ਜਾਂਦਾ ਕਈ ਤੇ ਆ ਹੁਣ ਇਹਨਾਂ ਨੇ ਜਿਸ ਦਿਨ ਦੀ ਮੇਰੇ ਸਾਟ ਲੱਗੀ ਪਰ ਕੋਈ ਕਈ ਬੰਦੇ ਭੇਜਿਆ ਨਹੀਂ ਵੀ ਤੂੰ ਰਾਈਨਾਮਾ ਕਰ ਪਰ ਮੈਂ ਰਾਈਨਾਮਾ ਕਾਦੇ ਵਾਸਤੇ ਕਰਾਂ ਮੈਂ ਤੇ ਪ੍ਰਸ਼ਾਸਨਗਾਰੀ ਇਹੋ ਗੱਲ ਕਰਦਾ ਵਾਂ ਕਿ ਮੇਰੀ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾਏ ਮੈਂ ਇਹੋ ਬੇਨਤੀ ਕਰਾਂਗਾ ਬਾਰ-ਬਾਰ ਤੁਹਾਡੇ ਅੱਗੇ ਅਰ ਇਸ ਅੱਜ ਕੱਲ 4-5 ਲੱਖ ਰੁਪਏ ਦਾ ਕੈਸ਼ ਕੰਮ ਕਰਦਾ ਵਾਂ ਜੇ ਇਹ ਕੋਲ ਬਿੱਲ ਹੋਣਗੇ ਤੇ ਅੱਜ ਕੱਲ ਤੇ ਲੋਕੀ ਆਰਟੀਐਸ ਕਰਦੇ ਆ ਬੜੇ ਸੋਖੇ ਕੰਮ ਕੈਸ਼ ਤੇ ਕੋਈ ਦੁਕਾਨਦਾਰ ਰੱਖਦਾ ਹੀ ਨਹੀਂ ਆ ਜਿਹੜਾ ਵੀ ਕਰਦਾ ਵਾਂ ਉਹ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ ਜੀ ਇਹਨਾਂ ਦੀ 1 ਘੰਟੇ ਦੀ ਸੇਲ 5 ਲੱਖ ਰੁਪਈਆ ਵਾ ਤੇਰੀ ਸਾਰੀ ਡੈਡੀ ਦੀ ਸੇਲ ਕਿੰਨੀ ਹੋਊਗੀ ਮੈਂ ਤੇ ਬੇਨਤੀ ਕਰਾਂਗਾ ਸੇਲ ਟੈਕਸ ਇਨਕਮ ਟੈਕਸ ਬੈਕ ਮੈਨੂੰ ਕਿ ਇਹਦੇ ਤੇ ਜੋ ਬਣਦੀ ਕਾਰਵਾਈ ਹੈ ਇਹਦੀ ਤੇ ਕੀਤੀ ਜਾਵੇ ਬਸ ਮੇਰੀ ਤੇ ਇਹੋ ਬੇਨਤੀ ਹੈ ਤੁਹਾਡੇ ਕੇ ਜੋ ਮੇਰੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਤੁਸੀਂ ਸਚਾਈਂ ਇਹ ਕੀ ਕਹਿਣ ਦੀ ਜਿਹੜੀ ਗੱਲ ਬਹੁਤ ਦੱਸ ਤੋਂ ਲਈ ਦੀ ਕਰਦੇ ਨਹੀਂ ਕੈਸ਼ ਹੋਣਾ ਮੇਰੇ ਕੋ ਚੰਨੀ ਹੈ ਮੈਂ ਵੀ ਕੈਸ਼ ਹੋਣਾ ਮੈਂ ਕੈਸ਼ ਲਾ ਕੇ ਮਾਰਕੀਟ ਚੋਂ ਲੰਗਣ ਦੇ ਆ ਇਹਨਾਂ ਨੂੰ ਘੇਰ ਲਿਆ ਪਰ ਜਿਹੜੀਆਂ ਗੱਲਾਂ ਬਣਦੀਆਂ ਨਹੀਂ ਜਿਹੜੀਆਂ ਗੱਲਾਂ ਤੱਕ ਨਹੀਂ ਬੰਦਾ ਕਦੇ ਵਾਸਤੇ ਕਰਨੀਆਂ ਆ ਤੇ ਇਹੋ ਬੇਨਤੀ ਕਰਾਂਗਾ ਐਸਐਫਟੀ ਸਾਹਿਬ ጋር ਦੀ ਉਸ ਸਭਾਸ਼ਾਸ਼ ਗਾੜੀ ਕਦ ਮੇਰੀ ਜੋ ਵਰਦੀ ਕਾਰਵਾਈ ਉਹ ਕੀਤੀ ਜਾਵੇ